ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Roj Navi Charcha ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਇੱਕ ਬਹੁਤ ਹੀ ਵਧੀਆ ਕਹਾਣੀ ਲੈ ਕੇ ਆਏ ਹਾਂ, ਜਿਹੜੀ ਕਿ ਬਹੁਤ ਹੀ ਦਿਲ ਨੂੰ ਛੂਹਣ ਵਾਲੀ ਕਹਾਣੀ ਹੈ। ਤੇ ਕਹਾਣੀ ਹੈ ਇੱਕ ਮਾਂ ਔਰ ਇੱਕ ਬੱਚੇ ਦੀ। ਤੇ ਇੱਕ ਮਾਂ ਨੇ ਆਪਣੇ ਬੱਚੇ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ, ਇਸ ਦੇ ਉੱਪਰ ਅੱਜ ਆਪਾਂ ਚਰਚਾ ਕਰਾਂਗੇ, ਯਾਨੀ ਕਿ ਇਸ ਦੇ ਉੱਪਰ ਅੱਜ ਆਪਣੀ ਕਹਾਣੀ ਹੈ। ਕਹਾਣੀ ਹੈ ਕਿ ਪ੍ਰਤਾਪ ਨਾਂ ਦੇ ਲੜਕੇ ਦੀ ਇਹ ਕਹਾਣੀ ਹੈ, ਜਿਹੜਾ ਕਿ ਹਜੇ 1 ਸਾਲ ਦਾ ਹੀ ਸੀ ਤਾਂ ਉਸਦੀ ਮਦਰ ਦੀ ਡੈਥ ਹੋ ਗਈ, ਯਾਨੀ ਕਿ ਉਸਦੀ ਮਾਂ ਦੀ ਡੈਥ ਹੋ ਗਈ। ਤਾਂ ਤੁਹਾਨੂੰ ਪਤਾ ਹੈ ਕਿ ਜਦੋਂ ਹਜੇ 1 ਸਾਲ ਦਾ ਬੱਚਾ ਹੈ ਤਾਂ ਬੱਚੇ ਦੇ ਬਾਪ ਦੀ ਵੀ ਉਮਰ ਕਿੰਨੀ ਕੁ ਹੋ ਸਕਦੀ ਹੈ। ਤਾਂ ਸਾਰਿਆਂ ਨੇ ਕਹਿ ਕਹਾ ਕੇ ਪ੍ਰਤਾਪ ਦੇ ਪਿਤਾ ਦੀ ਸ਼ਾਦੀ ਜਿਹੜੀ ਸੀਗੀ ਉਹ ਦੁਬਾਰਾ ਕਰਵਾ ਦਿੱਤੀ। ਚਲੋ ਜੀ, ਜਦੋਂ ਪ੍ਰਤਾਪ ਦੇ ਪਿਤਾ ਦੀ ਸ਼ਾਦੀ ਹੋ ਗਈ ਤਾਂ ਪ੍ਰਤਾਪ ਦੀ ਜਿਹੜੀ ਸੌਤੇਲੀ ਮਾਂ ਜਾਣੀ ਕਿ ਆਈ, ਤਾਂ ਉਹ ਆਪਣੇ ਘਰ ਵਾਲੇ ਦੇ ਸਾਹਮਣੇ, ਯਾਨੀ ਕਿ ਪ੍ਰਤਾਪ ਦੇ ਪਿਤਾ ਦੇ ਸਾਹਮਣੇ ਤਾਂ ਮਤਲਬ ਉਸ ਟਾਈਮ 'ਤੇ ਉਹ ਬਹੁਤ ਹੀ ਅੱਛਾ ਵਿਵਹਾਰ ਕਰਦੀ ਸੀ, ਪਰ ਹੌਲੀ ਹੌਲੀ ਥੋੜ੍ਹਾ ਜਿਹਾ ਮਤਲਬ ਚੇਂਜ ਆਇਆ ਵੀ ਔਰ ਨਹੀਂ ਵੀ। ਮਤਲਬ ਉਹ ਉਹਦੇ ਨਾਲ ਜ਼ਿਆਦਾ ਪਿਆਰ ਕਰਨ ਲੱਗ ਗਈ, ਪਰ ਉਹਦੇ ਨਾਲ ਅੰਦਰ ਉਹਦੇ ਦਿਲ ਦੇ ਵਿੱਚ ਬਹੁਤ ਹੀ ਜ਼ਿਆਦਾ ਨਫ਼ਰਤ ਸੀ। ਉੱਪਰੋਂ ਉੱਪਰੋਂ ਉਹ ਪਿਆਰ ਪ੍ਰਤਾਪ ਨੂੰ ਬਹੁਤ ਕਰਦੀ ਸੀ, ਪਰ ਅੰਦਰ ਉਹਦੇ ਬਹੁਤ ਹੀ ਜ਼ਿਆਦਾ ਨਫ਼ਰਤ ਸੀ। ਤਾਂ ਕੁਛ ਦਿਨ ਬੀਤਦੇ ਗਏ ਔਰ ਉਸ ਤੋਂ ਬਾਅਦ ਪ੍ਰਤਾਪ ਦੀ ਜਿਹੜੀ ਸੌਤੇਲੀ ਮਾਂ ਸੀ, ਉਸ ਦੇ ਘਰ ਚਾਰ ਬੱਚਿਆਂ ਨੇ ਜਨਮ ਲਿਆ, ਦੋ ਬੇਟੇ ਔਰ ਦੋ ਬੇਟੀਆਂ। ਤਾਂ ਉਹ ਹਾਲੇ ਬੱਚੇ ਜਿਹੜੇ ਸੀਗੇ ਉਹ ਜ਼ਿਆਦਾ ਹਜੇ ਵੱਡੇ ਨਹੀਂ ਹੋਏ ਸੀਗੇ, ਮਤਲਬ ਉਹਨਾਂ ਦੀਆਂ ਸ਼ਾਦੀਆਂ ਨਹੀਂ ਹੋਈਆਂ ਸੀ, ਉਹ ਬੱਚੇ ਹਜੇ ਪੜ੍ਹਨ ਵਾਲੇ ਸੀ। ਤਾਂ ਪ੍ਰਤਾਪ ਦੇ ਪਿਤਾ ਦੀ ਮੌਤ ਹੋ ਗਈ। ਉਹਨਾਂ ਨੂੰ ਕੋਈ ਐਸੀ ਭਿਆਨਕ ਬਿਮਾਰੀ ਲੱਗ ਗਈ। ਤਾਂ ਪ੍ਰਤਾਪ ਬਹੁਤ ਹੀ ਉਦਾਸ ਰਹਿੰਦਾ ਸੀ। ਤਾਂ ਪ੍ਰਤਾਪ ਦਾ ਪਿਤਾ ਸੀ ਜਿਹੜਾ, ਉਹ ਇੱਕ ਸਰਕਾਰੀ ਨੌਕਰੀ 'ਤੇ ਸੀ। ਤਾਂ ਉਹ ਜਦੋਂ ਵੀ ਆਪਣੇ ਪਿਤਾ ਵੱਲ ਦੇਖਦਾ ਤਾਂ ਅੱਖਾਂ ਭਰ ਆਉਂਦਾ ਅਤੇ ਉਦਾਸ ਹੋ ਜਾਂਦਾ। ਤਾਂ ਉਹਦੇ ਪਿਤਾ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਮੈਂ ਜਦੋਂ ਇਸ ਦੁਨੀਆ ਤੋਂ ਜਾਵਾਂਗਾ ਤਾਂ ਮੈਂ ਆਪਣੀ ਨੌਕਰੀ ਤੇਰੇ ਵਾਸਤੇ ਛੱਡ ਕੇ ਜਾਵਾਂਗਾ, ਤੂੰ ਚਿੰਤਾ ਨਾ ਕਰ। ਤਾਂ ਪ੍ਰਤਾਪ ਨੂੰ ਉਸ ਟਾਈਮ 'ਤੇ ਇਹ ਗੱਲ ਸਮਝ ਨਹੀਂ ਆ ਰਹੀ ਸੀ ਕਿ ਉਸਦੇ ਪਿਤਾ ਇਹ ਗੱਲ ਕਿਉਂ ਬੋਲ ਰਹੇ ਆ। ਤਾਂ ਕੁਛ ਟਾਈਮ ਦੇ ਬਾਅਦ ਹੀ ਪ੍ਰਤਾਪ ਦੇ ਪਿਤਾ ਦੀ ਮੌਤ ਹੋ ਗਈ, ਉਹਦੀ ਡੈਥ ਹੋ ਗਈ। ਤਾਂ ਉਸ ਤੋਂ ਬਾਅਦ ਸਰਕਾਰ ਨੇ ਪ੍ਰਤਾਪ ਨੂੰ ਨੌਕਰੀ ਦੇਣੀ ਚਾਹੀ। ਤਾਂ ਪ੍ਰਤਾਪ ਦੀ ਮਾਂ ਨੇ ਕਿਹਾ ਕਿ ਤੂੰ ਸਭ ਤੋਂ ਵੱਡਾ ਹੈ, ਤੈਨੂੰ ਨੌਕਰੀ ਦੀ ਕੀ ਜ਼ਰੂਰਤ ਹੈ, ਤੂੰ ਇਹ ਨੌਕਰੀ ਨਾ ਕਰ, ਤੂੰ ਇਹ ਆਪਣੇ ਛੋਟੇ ਭਰਾ ਨੂੰ ਨੌਕਰੀ ਦੇ ਦੇ।
ਤੇ ਤੂੰ ਤੇ ਆਪਣੇ ਪੈਰਾਂ 'ਤੇ ਦੁਬਾਰਾ ਖੜ੍ਹਾ ਹੋ ਜਾਏਗਾ, ਤੇਰਾ ਭਰਾ ਛੋਟਾ ਹੈ, ਉਹਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਉਸਨੇ ਆਪਣੇ ਛੋਟੇ ਭਰਾ ਨੂੰ, ਯਾਨੀ ਕਿ ਉਹਦੀ ਸੌਤੇਲੀ ਮਾਂ ਦਾ ਜਿਹੜਾ ਵੱਡਾ ਬੱਚਾ ਸੀ, तो प्रताप ने अपने छोटे भाई को नौकरी दे दी और उसके बाद ਪ੍ਰਤਾਪ ਦੀ ਮਾਂ ਨੇ ਕਿਹਾ ਕਿ ਬੇਟਾ, ਤੂੰ ਕਿਤੇ ਬਾਹਰ ਜਾ ਕੇ ਵਧੀਆ ਨੌਕਰੀ ਲੱਭ, ਤੇਰੇ ਸਾਰੇ ਭੈਣ ਭਰਾ ਹਜੇ ਬਹੁਤ ਛੋਟੇ ਨੇ ਅਤੇ ਤੇਰੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤੇਰੇ ਮੋਢੇ 'ਤੇ ਬਹੁਤ ਸਾਰੀ ਜ਼ਿੰਮੇਵਾਰੀ ਹੈ, ਤਾਂ ਬੇਟਾ, ਤੂੰ ਬਾਹਰ ਜਾ ਕੇ ਕੋਈ ਕੰਮ ਲੱਭ। ਤਾਂ ਪ੍ਰਤਾਪ ਨੇ ਸੋਚਿਆ ਕਿ ਵਾਕਈ ਹੀ ਮੇਰੀ ਮਾਂ ਕਹਿ ਰਹੀ ਹੈ, ਮੈਂ ਸਭ ਤੋਂ ਵੱਡਾ ਹਾਂ, ਮੇਰੇ ਸਿਰ 'ਤੇ ਜ਼ਿੰਮੇਵਾਰੀਆਂ ਨੇ, ਤਾਂ ਮੈਨੂੰ ਕੁਛ ਕਰਨਾ ਚਾਹੀਦਾ। ਤਾਂ ਇਹ ਸੋਚ ਕੇ ਪ੍ਰਤਾਪ ਆਪਣੇ ਪਿੰਡ ਤੋਂ ਬਾਹਰ ਦੂਰ ਜਾ ਕੇ, ਮਤਲਬ ਸ਼ਹਿਰ ਦੇ ਵਿੱਚ ਜਾ ਕੇ ਉਹ ਨੌਕਰੀ ਕਰਨ ਲੱਗ ਗਿਆ। ਤਾਂ ਉਹ ਨੌਕਰੀ ਕਿਸ ਤਰ੍ਹਾਂ ਉਹਨੇ ਮਤਲਬ ਕਿ ਆਪਣੇ ਪੈਰ ਜਮਾਏ, ਨੌਕਰੀ ਕਰਦਾ ਰਿਹਾ ਔਰ ਨੌਕਰੀ ਵੀ ਉਹਦੀ ਬਹੁਤ ਜ਼ਿਆਦਾ ਸਖਤ ਸੀ ਕਿ ਦਿਨ ਰਾਤ ਉਹਨੂੰ ਵਿਚਾਰੇ ਨੂੰ ਸੌਣ ਦਾ ਵੀ ਟਾਈਮ ਨਹੀਂ ਮਿਲਦਾ ਸੀਗਾ, ਇੰਨੀ ਸਖਤ ਨੌਕਰੀ ਸੀਗੀ, ਕਿਉਂਕਿ ਲੇਬਰ ਦੀ ਜੋਬ ਕਰ ਰਿਹਾ ਸੀਗਾ ਉਹ, ਜਿਹਦੇ ਵਿੱਚ ਉਹਨੂੰ ਆਰਾਮ ਵੀ ਪੂਰਾ ਨਹੀਂ ਮਿਲਦਾ ਸੀ। ਪਰ ਜਿਵੇਂ ਕਿਵੇਂ ਕਰਕੇ ਉਹ ਆਪਣੇ ਘਰ ਪੈਸੇ ਭੇਜਦਾ ਰਿਹਾ ਅਤੇ ਘਰ ਦੇ ਵਿੱਚ ਮਾਂ ਨੇ ਵਧੀਆ ਮਕਾਨ ਵੀ ਬਣਾ ਲਿਆ। ਉਹਦੇ ਭੇਜੇ ਹੋਏ ਪੈਸਿਆਂ ਤੋਂ ਮਾਂ ਨੇ ਜ਼ਮੀਨ ਵੀ ਬਣਾ ਲਈ, ਮਕਾਨ ਵੀ ਵਧੀਆ ਬਣਾ ਲਿਆ ਅਤੇ ਆਪਣੇ ਦੋਨੋਂ ਬੇਟਿਆਂ ਦੀ ਵੀ ਸ਼ਾਦੀ ਕਰ ਲਈ ਅਤੇ ਆਪਣੀਆਂ ਬੇਟੀਆਂ ਦੀ ਵੀ ਸ਼ਾਦੀ ਕਰ ਲਈ। ਤਾਂ ਉਹ ਜਦੋਂ ਵੀ ਪ੍ਰਤਾਪ ਘਰ ਆਉਂਦਾ ਤਾਂ ਕੋਈ ਗੱਲ ਕਰਦਾ ਆਪਣੀ ਸ਼ਾਦੀ ਦੇ ਬਾਰੇ, ਤਾਂ ਉਹਦੀ ਮਾਂ ਕਹਿੰਦੀ ਕਿ ਕੋਈ ਨਹੀਂ ਬੇਟਾ, ਤੂੰ ਕਿਹੜਾ ਬੁੱਢਾ ਹੋ ਚੱਲਿਆ, ਕੋਈ ਨਹੀਂ, ਹੋ ਜਾਏਗੀ ਤੇਰੀ ਸ਼ਾਦੀ, ਤੂੰ ਪਹਿਲਾਂ ਆਪਣੇ ਭੈਣ ਭਰਾਵਾਂ ਦੇ ਬਾਰੇ ਸੋਚ। ਤਾਂ ਉਹ ਹਮੇਸ਼ਾ ਆਪਣੀ ਮਾਂ ਦੀ ਇਹੀ ਗੱਲ ਸੁਣ ਕੇ ਚੁੱਪ ਹੋ ਜਾਂਦਾ ਕਿ ਸ਼ਾਇਦ ਮੇਰੀ ਮਾਂ ਸਹੀ ਕਹਿ ਰਹੀ ਹੈ, ਕਿਉਂਕਿ ਉਸ ਬੱਚੇ ਨੂੰ ਇਹ ਪਤਾ ਹੀ ਨਹੀਂ ਸੀ ਕਿ ਉਹ ਉਹਦੀ ਸੌਤੇਲੀ ਮਾਂ ਹੈ, ਕਿਉਂਕਿ ਉਹ ਉਸ ਟਾਈਮ 'ਤੇ ਪ੍ਰਤਾਪ 1 ਸਾਲ ਦਾ ਸੀ। ਇਸ ਕਰਕੇ ਪ੍ਰਤਾਪ ਨੂੰ ਇਸ ਚੀਜ਼ ਦਾ ਅੰਦਾਜ਼ਾ ਹੀ ਨਹੀਂ ਸੀ ਕਿ ਇਹ ਸੌਤੇਲੀ ਮਾਂ ਹੈ ਮੇਰੀ। ਤਾਂ ਉਹਨੂੰ ਲੱਗਦਾ ਸੀਗਾ ਕਿ ਇਹ ਮੇਰੀ ਆਪਣੀ ਮਾਂ ਹੈ, ਤਾਂ ਇਹ ਮੈਨੂੰ ਹਮੇਸ਼ਾ ਪਿਆਰ ਕਰਦੀ ਹੈ ਅਤੇ ਮੇਰੇ ਮੋਢੇ 'ਤੇ ਸਾਰੀਆਂ ਜ਼ਿੰਮੇਵਾਰੀਆਂ ਨੇ, ਇਸ ਕਰਕੇ ਮੈਨੂੰ ਸ਼ਾਦੀ ਤੋਂ ਰੋਕ ਰਹੀ ਹੈ। ਤਾਂ ਜਦ ਸਾਰੇ ਭੈਣ ਭਰਾਵਾਂ ਦੀ ਸ਼ਾਦੀ ਹੋ ਗਈ, ਤਾਂ ਉਸ ਤੋਂ ਬਾਅਦ ਪ੍ਰਤਾਪ ਨੇ, ਸੌਰੀ ਜੀ, ਉਸ ਤੋਂ ਬਾਅਦ ਪ੍ਰਤਾਪ ਨੇ ਫੇਰ ਆਪਣੀ ਸ਼ਾਦੀ ਦੀ ਜਦੋਂ ਮੰਗ ਰੱਖੀ, ਤਾਂ ਮਾਂ ਨੇ ਬਿਮਾਰ ਹੋਣ ਦਾ ਬਹਾਨਾ ਕਰ ਲਿਆ ਅਤੇ ਮਾਂ ਕਹਿੰਦੀ ਕਿ ਪੁੱਤ, ਮੈਂ ਬਿਮਾਰ ਪਈ ਹਾਂ, ਤੈਨੂੰ ਆਪਣੀ ਸ਼ਾਦੀ ਸੁੱਝ ਰਹੀ ਹੈ। ਤਾਂ ਇਹ ਗੱਲ ਉਸਦੇ ਪ੍ਰਤਾਪ ਦਾ ਇੱਕ ਦੂਰੋਂ ਚਾਚਾ ਲੱਗਦਾ ਸੀ, ਉਹਦੇ ਮੁੰਡੇ ਨੇ ਇਹ ਗੱਲ ਜਦੋਂ ਸੁਣੀ ਤਾਂ ਉਸਨੇ ਕਿਹਾ ਕਿ ਤੇਰੀ ਮਾਂ ਕੋਈ ਬਿਮਾਰ ਨਹੀਂ ਹੈ, ਤੈਨੂੰ ਕਿਸ ਨੇ ਕਿਹਾ ਕਿ ਤੇਰੀ ਮਾਂ ਬਿਮਾਰ ਹੈ? ਉਸਨੇ ਕਿਹਾ, ਮੇਰੀ ਮਾਂ ਨੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਬਿਮਾਰ ਹਾਂ, ਮੇਰੀ ਹਾਲਤ ਠੀਕ ਨਹੀਂ ਹੈ।
ਅਤੇ ਮੈਂ ਇਸ ਕਰਕੇ ਹਾਲੇ ਸ਼ਾਦੀ ਨਹੀਂ ਕਰ ਸਕਦੀ। ਤਾਂ ਉਸਨੇ ਕਿਹਾ ਕਿ ਤੇਰੀ ਮਾਂ ਤੈਨੂੰ ਝੂਠ ਬੋਲ ਰਹੀ ਹੈ। ਤਾਂ ਉਹਨੂੰ ਯਕੀਨ ਨਹੀਂ ਆਇਆ ਕਿ ਉਹਨੂੰ ਲੱਗਾ ਕਿ ਇਹ ਚਾਚੇ ਦਾ ਮੁੰਡਾ ਹੈ, ਦੂਰੋਂ ਹੈ, ਇਸ ਕਰਕੇ ਇਹ ਮੈਨੂੰ ਆਪਣੀ ਮਾਂ ਦੇ ਖਿਲਾਫ ਭੜਕਾ ਰਿਹਾ ਹੈ। ਤਾਂ ਉਸਨੇ ਉਸਦੀ ਗੱਲ ਨਹੀਂ ਮੰਨੀ। ਪਰ ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਸੀ ਕਿ ਜਦੋਂ ਉਹ ਵਾਪਸ ਗਿਆ ਆਪਣੇ ਘਰ ਤੋਂ, ਥੋੜ੍ਹੇ ਦਿਨ ਛੁੱਟੀ ਕੱਟ ਕੇ ਜਦੋਂ ਵਾਪਸ ਉਹ ਆਪਣੇ ਕੰਮ 'ਤੇ ਗਿਆ, ਕਿਉਂਕਿ ਉਹਦੀ ਲੇਬਰ ਦੀ ਜੋਬ ਸੀਗੀ, ਤਾਂ ਉਹਦਾ ਵਿਚਾਰੇ ਦਾ ਉੱਪਰੋਂ ਪੈਰ ਫਿਸਲ ਗਿਆ ਔਰ ਪੈਰ ਫਿਸਲਣ ਕਰਕੇ ਉਹ ਬਹੁਤ ਹੀ ਜ਼ੋਰ ਦੀ, ਮਤਲਬ ਉਹ ਬਹੁਤ ਹੀ ਉਚਾਈ ਤੋਂ 3 ਜਾਂ 4 ਮੰਜ਼ਿਲ 'ਤੇ ਜਿੱਥੇ ਉਹ ਕੰਮ ਕਰ ਰਿਹਾ ਸੀਗਾ, ਜਿੱਥੋਂ ਉਹਦਾ ਪੈਰ ਫਿਸਲਿਆ, ਤਾਂ ਉਹ ਥੱਲੇ ਆ ਕੇ ਜਦੋਂ ਡਿੱਗਾ ਤਾਂ ਉਹਦੇ ਕਾਫੀ ਚੋਟਾਂ ਵੀ ਲੱਗ ਗਈਆਂ ਅਤੇ ਉਹਦਾ ਇੱਕ ਜਿਹੜਾ ਪੈਰ ਸੀਗਾ ਉਹ ਇੱਕ ਤਰ੍ਹਾਂ ਦਾ ਖੜ੍ਹ ਗਿਆ ਸੀ, ਮਤਲਬ ਇੱਕ ਲੱਤ ਜਿਹੜੀ ਉਹਦੀ ਸੀਗੀ ਉਹ ਕੰਮ ਕਰਨੋਂ ਹਟ ਗਈ ਸੀਗੀ, ਤਾਂ ਉਹਨੂੰ ਵਿਸਾਖੀਆਂ ਦਾ ਸਹਾਰਾ ਲੈਣਾ ਪੈ ਰਿਹਾ ਸੀ। ਤਾਂ ਜਦੋਂ ਥੋੜ੍ਹੇ ਦਿਨ ਬਾਅਦ ਠੀਕ ਹੋਇਆ ਤਾਂ ਉਹ ਵਾਪਸ ਆਇਆ, ਤਾਂ ਉਸਦੀ ਮਾਂ ਔਰ ਉਸਦੇ ਭਰਾਵਾਂ ਨੂੰ ਲੱਗਾ ਕਿ ਇਹ ਤਾਂ ਹੁਣ ਸਾਡੇ ਉੱਤੇ ਬੋਝ ਬਣ ਗਿਆ ਹੈ। ਤਾਂ ਜਦੋਂ ਉਸਨੇ ਕਿਹਾ ਕਿ ਹੁਣ ਮੈਂ ਦੁਬਾਰਾ ਕੰਮ 'ਤੇ ਵਾਪਸ ਨਹੀਂ ਜਾ ਸਕਦਾ ਕਿਉਂਕਿ ਮੇਰਾ ਇੱਕ ਪੈਰ ਖਰਾਬ ਹੋ ਚੁੱਕਾ ਹੈ। ਤਾਂ ਜਦ ਉਸਨੇ ਕਿਹਾ ਕਿ ਮੈਨੂੰ ਇਸ ਕਮਰੇ ਦੇ ਵਿੱਚ ਮੈਂ ਰਹਿ ਲਵਾਂਗਾ, ਤਾਂ ਉਸਦੀ ਮਾਂ ਕਹਿਣ ਲੱਗੀ ਕਿ ਤੂੰ ਇਸ ਕਮਰੇ ਦੇ ਵਿੱਚ ਰਹੇਗਾ ਤਾਂ ਬਾਕੀ ਪਰਿਵਾਰ ਕਿੱਥੇ ਜਾਏਗਾ, ਮਤਲਬ ਕੁਛ ਨਾ ਕੁਛ ਆਨਾ ਬਹਾਨਾ ਬਣਾ ਕੇ। ਤਾਂ ਫਿਰ ਉਸਨੇ ਕਿਹਾ ਕਿ ਮਾਂ, ਮੈਂ ਹੀ ਤਾਂ ਇੰਨੀ ਕਮਾਈ ਕਰਕੇ ਦਿੱਤੀ ਹੈ, ਮੇਰੀ ਕਮਾਈ ਦੇ ਨਾਲ ਹੀ ਤਾਂ ਘਰ ਬਣਾਇਆ ਹੈ, ਤਾਂ ਮੈਨੂੰ ਹੁਣ ਤੁਸੀਂ ਇੱਕ ਕਮਰਾ ਵੀ ਨਹੀਂ ਦੇ ਰਹੇ। ਮੈਂ ਤੁਹਾਨੂੰ ਸਾਰਿਆਂ ਨੂੰ ਪਾਲਿਆ ਹੈ, ਤੁਹਾਨੂੰ ਸਾਰਿਆਂ ਨੂੰ ਖੜ੍ਹੇ ਕੀਤਾ ਹੈ, ਤਾਂ ਅੱਜ ਮੈਂ ਬੇਸਹਾਰਾ ਹੋ ਗਿਆ ਅਤੇ ਤੁਸੀਂ ਮੈਨੂੰ ਅੱਜ ਕਮਰਾ ਵੀ ਨਹੀਂ ਦੇ ਰਹੇ। ਤਦ ਉਸਦੀ ਮਾਂ ਨੇ ਕਿਹਾ ਕਿ ਠੀਕ ਹੈ, ਤੂੰ ਮੇਰੇ ਕਮਰੇ ਦੇ ਵਿੱਚ ਹੀ ਸੌਂ ਜਾਇਆ ਕਰ। ਤਾਂ ਉਸਨੇ ਕਿਹਾ ਕਿ ਨਹੀਂ ਮਾਂ, ਮੈਨੂੰ ਵੱਖਰਾ ਕਮਰਾ ਚਾਹੀਦਾ ਹੈ, ਮੇਰਾ ਦਿਲ ਨਹੀਂ ਲੱਗਦਾ, ਮੈਂ ਆਪਣੇ ਵੱਖਰੇ ਕਮਰੇ ਦੇ ਵਿੱਚ ਰਹਿਣਾ ਚਾਹੁੰਦਾ ਹਾਂ। ਤਾਂ ਉਸਦੀ ਮਾਂ ਨੇ ਕਿਹਾ ਕਿ ਠੀਕ ਹੈ, ਤੇਰੇ ਭਰਾ ਦੇ ਕੋਲ ਦੋ ਕਮਰੇ ਨੇ ਛੋਟੇ, ਵੱਡੇ ਵਾਲੇ ਭਰਾ ਦੇ ਕੋਲ ਦੋ ਕਮਰੇ ਨੇ, ਤੂੰ ਉਹਨਾਂ ਦਾ ਇੱਕ ਕਮਰਾ ਲੈ ਲੈ। ਤਾਂ ਜਦ ਉਹ ਭਰਾ ਦੇ ਕਮਰੇ ਦੇ, ਦੂਸਰੇ ਵਾਲੇ ਕਮਰੇ ਦੇ ਵਿੱਚ ਰਹਿਣ ਲੱਗਾ, ਤਾਂ ਉਸਦੀ ਭਰਜਾਈ ਨੂੰ ਕੁਛ ਚੰਗਾ ਨਹੀਂ ਲੱਗਾ। ਉਸਦੀ ਭਰਜਾਈ ਨੇ ਸੋਚਿਆ ਕਿ ਇਹ ਹੁਣ ਬੇਸਹਾਰਾ ਅਪਾਹਿਜ ਹੈ ਜਿਹੜਾ ਸਾਡੇ ਸਿਰ ਦੇ ਉੱਤੇ ਆ ਕੇ ਬੈਠ ਗਿਆ ਹੈ, ਸਾਨੂੰ ਇਹਦੀ ਦੇਖਭਾਲ ਕਰਨੀ ਪਏਗੀ, ਇਹਨੂੰ ਖਾਣਾ ਵੀ ਦੇਣਾ ਪਏਗਾ ਅਤੇ ਸਾਡਾ ਬੱਚਾ ਵੱਡਾ ਹੋ ਕੇ ਉਹਨੂੰ ਕਮਰਾ ਨਹੀਂ ਮਿਲੇਗਾ, ਅਤੇ ਇਸ ਕਰਕੇ ਆਪਣੇ ਭਰਾ ਨੂੰ ਕਹਿ ਕਿ ਇੱਥੋਂ ਚਲਾ ਜਾਏ। ਤਾਂ ਪ੍ਰਤਾਪ ਦੇ ਭਰਾ ਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਮੇਰਾ ਭਰਾ ਜਿਹੜਾ ਹੈ ਉਹ ਅਪਾਹਿਜ ਹੋ ਗਿਆ ਹੈ, ਉਹਦਾ ਇੱਕ ਪੈਰ ਕੰਮ ਨਹੀਂ ਕਰਦਾ, ਤਾਂ ਉਹ ਕਿਸ ਤਰ੍ਹਾਂ ਮੈਂ ਉਹਨੂੰ ਕਹਿ ਦੇਵਾਂ ਕਿ ਤੂੰ ਇੱਥੋਂ ਚਲਾ ਜਾ।
ਤਾਂ ਉਸਦੀ ਘਰਵਾਲੀ ਨੇ ਇੱਕ ਸਕੀਮ ਬਣਾਈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਦੇ 'ਤੇ ਝੂਠਾ ਇਲਜ਼ਾਮ ਲਗਾ ਕੇ ਇਹਨੂੰ ਘਰੋਂ ਬਾਹਰ ਕੱਢ ਦਿੱਤਾ ਜਾਏ। ਤਾਂ ਸਾਰਿਆਂ ਨੇ ਸਲਾਹ ਕਰ ਲਈ ਔਰ ਉਸ ਦੀ ਭਰਜਾਈ ਨੇ ਉਹਨੂੰ ਆਪਣੇ ਕਮਰੇ ਦੇ ਵਿੱਚ ਬੁਲਾਇਆ ਔਰ ਰੌਲਾ ਪਾ ਦਿੱਤਾ ਕਿ ਇਸ ਨੇ ਮੇਰੇ ਉੱਪਰ ਹੱਥ ਪਾਇਆ, ਮੇਰੀ ਇੱਜ਼ਤ ਨੂੰ ਹੱਥ ਪਾਇਆ। ਤਾਂ ਇਹ ਗੱਲ ਸੁਣ ਕੇ ਸਾਰੇ ਇਕੱਠੇ ਹੋ ਗਏ ਔਰ ਸਾਰਿਆਂ ਨੇ ਉਹਨੂੰ ਘਰੋਂ ਬਾਹਰ ਕੱਢ ਦਿੱਤਾ ਕਿ ਤੂੰ ਹੁਣ ਘਰ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈ, ਤੇਰੀ ਸ਼ਾਦੀ ਨਹੀਂ ਹੋ ਸਕਦੀ, ਤਾਂ ਤੂੰ ਹੁਣ ਗਲਤ ਕੰਮ ਕਰ ਰਿਹਾ। ਉਹ ਵਿਚਾਰਾ ਬਹੁਤ ਹੀ ਰੋਂਦਾ ਕਲਪਦਾ ਰਿਹਾ ਕਿ ਮੈਂ ਐਸਾ ਕੁਛ ਨਹੀਂ ਕੀਤਾ, ਇਹਨੇ ਮੈਨੂੰ ਆਵਾਜ਼ ਮਾਰੀ ਸੀ ਅਤੇ ਮੈਂ ਆਇਆ, ਮੈਂ ਸੋਚਿਆ ਕਿ ਕੋਈ ਕੰਮ ਹੈ, ਪਰ ਮੈਂ ਕੁਛ ਵੀ ਨਹੀਂ ਕੀਤਾ ਹੈ। ਪਰ ਕਿਸੇ ਨੇ ਉਹਦੀ ਗੱਲ ਨਹੀਂ ਸੁਣੀ, ਕਿਉਂਕਿ ਉਹਨਾਂ ਸਾਰਿਆਂ ਨੇ ਆਪਸ ਦੇ ਵਿੱਚ ਸਲਾਹ ਕਰ ਰੱਖੀ ਸੀ। ਤਾਂ ਉਹਨਾਂ ਨੇ ਘਰੋਂ ਬਾਹਰ ਕੱਢ ਦਿੱਤਾ। ਤਾਂ ਉਸ ਰਾਤ ਬਹੁਤ ਹੀ ਤੇਜ਼ ਬਾਰਿਸ਼ ਹੋ ਰਹੀ ਸੀ ਅਤੇ ਉਹਨਾਂ ਦਾ ਘਰ ਜਿਹੜਾ ਸੀਗਾ ਉਹ ਬਿਲਕੁਲ ਮੇਨ ਰੋਡ ਦੇ ਉੱਪਰ ਸੀ। ਤਾਂ ਸੜਕ ਦੇ ਉੱਤੇ ਬਾਹਰ ਕੱਢ ਕੇ ਦਰਵਾਜ਼ਾ ਬੰਦ ਕਰ ਲਿਆ। ਉਹ ਬਹੁਤ ਹੀ ਵਿਚਾਰਾ ਤਾਂ ਉਹ ਬਹੁਤ ਹੀ ਵਿਚਾਰਾ ਹੱਥ ਪੈਰ ਜੋੜਦਾ ਰਿਹਾ ਕਿ ਬਈ ਮੇਰਾ ਕੋਈ ਕਸੂਰ ਨਹੀਂ ਹੈ, ਮੈਂ ਕੋਈ ਗਲਤੀ ਨਹੀਂ ਕੀਤੀ ਹੈ, ਮੈਂ ਐਸਾ ਕੁਛ ਵੀ ਨਹੀਂ ਕੀਤਾ। ਪਰ ਉਹਨਾਂ ਨੇ ਤਾਂ ਸੋਚ ਸਮਝ ਕੇ ਹੀ ਸਾਰਾ ਕੰਮ ਕੀਤਾ ਸੀਗਾ ਕਿ ਇਹ ਹੁਣ ਅੱਜ ਤੋਂ ਬਾਅਦ ਇਸ ਘਰ ਦੇ ਅੰਦਰ ਨਹੀਂ ਆਏਗਾ। ਤਾਂ ਉਸ ਰਾਤ ਇੰਨੀ ਤੇਜ਼ ਬਾਰਿਸ਼ ਹੋ ਰਹੀ ਸੀਗੀ ਕਿ ਉਹ ਸੜਕ ਦੇ ਉੱਪਰ ਬੈਠਾ ਰੋ ਕੁਰਲਾ ਰਿਹਾ ਸੀਗਾ। ਤਾਂ ਇੰਨੀ ਦੇਰ ਨੂੰ ਇੱਕ ਗੱਡੀ ਆ ਰਹੀ ਸੀਗੀ। ਜਦੋਂ ਉਸਨੇ ਦੇਖਿਆ ਕਿ ਬਹੁਤ ਤੇਜ਼ ਗੱਡੀ ਆ ਰਹੀ ਹੈ, ਤਾਂ ਉਸਨੇ ਸੋਚਿਆ ਕਿ ਘਰ ਦੇ ਬਾਹਰ ਬੈਠ ਕੇ ਰੋਣ ਨਾਲੋਂ ਅੱਛਾ ਹੈ ਕਿ ਅੱਜ ਗੱਡੀ ਦੇ ਥੱਲੇ ਹੀ ਆ ਜਾਂਦਾ ਵਾਂ ਅਤੇ ਅੱਜ ਮੇਰੀ ਕਹਾਣੀ ਹੀ ਖਤਮ ਹੋ ਜਾਏਗੀ। ਤਾਂ ਉਹ ਸੜਕ ਦੇ ਉੱਪਰ ਜਾ ਕੇ ਜਦੋਂ ਮਤਲਬ ਕਿ ਸੜਕ ਦੇ ਵਿਚਕਾਰ ਖੜ੍ਹਾ ਹੋ ਗਿਆ ਕਿ ਗੱਡੀ ਤੇਜ਼ ਆ ਰਹੀ ਹੈ ਅਤੇ ਆਪੇ ਟੱਕਰ ਮਾਰੇਗੀ ਅਤੇ ਮੇਰਾ ਕੰਮ ਅੱਜ ਖਤਮ ਹੋ ਜਾਏਗਾ। ਪਰ ਉਸ ਗੱਡੀ ਨੂੰ ਚਲਾਉਣ ਵਾਲੀ ਇੱਕ ਲੜਕੀ ਸੀ, ਤਾਂ ਉਸ ਲੜਕੀ ਨੇ ਦੂਰੋਂ ਜਦੋਂ ਦੇਖਿਆ ਤਾਂ ਉਹਨੇ ਇੱਕਦਮ ਬ੍ਰੇਕ ਮਾਰੀ, ਤਾਂ ਬ੍ਰੇਕ ਵੱਜਦੇ ਵੱਜਦੇ ਬਿਲਕੁਲ ਉਹਦੇ ਕੋਲ ਆ ਕੇ ਗੱਡੀ ਰੁਕ ਗਈ। ਤਾਂ ਉਸਨੇ ਕਿਹਾ ਕਿ ਤੈਨੂੰ ਕੀ ਹੋਇਆ, ਤੈਨੂੰ ਦਿਸਦਾ ਨਹੀਂ ਹੈ ਕਿ ਬਾਰਿਸ਼ ਹੋ ਰਹੀ ਹੈ ਔਰ ਇੰਨੀ ਦੂਰ ਤੋਂ ਮੈਂ ਹੋਰਨ ਦਿੰਦੀ ਆ ਰਹੀ ਹਾਂ ਅਤੇ ਤੂੰ ਪਾਸੇ ਕਿਉਂ ਨਹੀਂ ਹੋ ਰਿਹਾ ਸੀਗਾ, ਜੇ ਤੂੰ ਗੱਡੀ ਦੇ ਥੱਲੇ ਆ ਜਾਂਦਾ ਤਾਂ। ਤਾਂ ਉਹ ਕਹਿੰਦਾ ਕਿ ਮੈਂ ਤਾਂ ਅੱਜ ਮਰਨ ਵਾਸਤੇ ਹੀ ਸੜਕ ਦੇ ਉੱਪਰ ਬੈਠਾ ਸੀਗਾ ਕਿ ਅੱਜ ਮੈਂ ਮਰ ਹੀ ਜਾਣਾ ਹੈ। ਤਾਂ ਉਸਨੇ ਕਿਹਾ ਕਿ ਤੂੰ ਮਰ ਹੀ ਜਾਣਾ ਹੈ ਅਤੇ ਮੈਂ ਵੀ ਘਰੋਂ ਇਹ ਸੋਚ ਕੇ ਨਿਕਲੀ ਸੀਗੀ ਕਿ ਮੈਂ ਵੀ ਅੱਜ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਆਪ ਨੂੰ ਖਤਮ ਕਰ ਲੈਣਾ, ਕਿਉਂਕਿ ਉਹ ਲੜਕੀ ਜਿਹੜੀ ਗੱਡੀ ਚਲਾ ਰਹੀ ਸੀਗੀ ਤਾਂ ਉਸ ਦੇ ਆਦਮੀ ਦੀ ਡੈਥ ਹੋ ਚੁੱਕੀ ਸੀਗੀ, ਕਿਉਂਕਿ ਉਹਦੇ ਸਹੁਰੇ ਪਰਿਵਾਰ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀਗਾ। ਤਾਂ ਉਹ ਆਪਣੀ ਇੱਕ ਬਜ਼ੁਰਗ ਮਾਂ ਦੇ ਨਾਲ ਆਪਣੇ ਘਰ ਰਹਿ ਰਹੀ ਸੀਗੀ, ਤਾਂ ਉਹ ਵੀ ਇਸ ਚੀਜ਼ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ।
ਹਾਲਾਂਕਿ ਉਸ ਦੇ ਪਤੀ ਦੀ ਬਹੁਤ ਹੀ ਜ਼ਿਆਦਾ ਧਨ ਦੌਲਤ ਸੀ। ਉਹ ਸਾਰਾ ਪੈਸਾ, ਫੈਕਟਰੀਆਂ ਜਿਹੜੀਆਂ ਸੀਗੀਆਂ, ਉਹ ਸਾਰੀਆਂ ਉਹਦਾ ਪਤੀ ਉਸ ਕੁੜੀ ਦੇ ਨਾਮ ਕਰ ਗਿਆ ਸੀਗਾ। ਤਾਂ ਉਹ ਕੁੜੀ ਦੇ ਕੋਲ ਹੈ ਤਾਂ ਸਭ ਕੁਛ ਸੀ, ਮਾਂ ਵੀ ਸੀ, ਫੈਕਟਰੀਆਂ, ਜ਼ਮੀਨ ਜਾਇਦਾਦ ਸਾਰਾ ਕੁਛ ਸੀ, ਪਰ ਸਕੂਨ ਨਹੀਂ ਸੀ। ਤਾਂ ਉਸਨੇ ਵੀ ਸੋਚਿਆ ਕਿ ਮੈਂ ਇਸ ਪੈਸੇ, ਜ਼ਮੀਨ ਜਾਇਦਾਦ ਨੂੰ ਕੀ ਕਰਨਾ ਹੈ, ਅਗਰ ਮੇਰੇ ਕੋਲ ਸਕੂਨ ਹੀ ਨਹੀਂ ਹੈ ਤਾਂ। ਤਾਂ ਉਸਨੇ ਇਹ ਸੋਚਿਆ ਕਿ ਅੱਜ ਮੈਂ ਇੰਨੀ ਤੇਜ਼ ਗੱਡੀ ਚਲਾਉਣੀ ਹੈ ਕਿ ਮੈਂ ਕਿਸੇ ਨਾ ਕਿਸੇ ਥੱਕ ਹਾਰ ਕੇ ਕਿਤੇ ਨਾ ਕਿਤੇ ਮੇਰੀ ਗੱਡੀ ਵੱਜ ਜਾਏਗੀ ਅਤੇ ਮੇਰਾ ਕੰਮ ਖਤਮ ਹੋ ਜਾਏਗਾ। ਤਾਂ ਜਦ ਉਸਨੇ ਪ੍ਰਤਾਪ ਦੀ ਇਹ ਕਹਾਣੀ ਸੁਣੀ ਤਾਂ ਉਸਨੂੰ ਲੱਗਾ ਕਿ ਪਤਾ ਨਹੀਂ ਪਰਮਾਤਮਾ ਨੇ ਇੰਨੇ ਦੁਖਿਆਰੀਆਂ ਨੂੰ ਕਿਉਂ ਮਿਲਾ ਦਿੱਤਾ, ਕਿ ਤੂੰ ਵੀ ਦੁਖੀ ਹੈ ਅਤੇ ਮੈਂ ਵੀ ਦੁਖੀ ਹਾਂ। ਤਾਂ ਉਸਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ, ਤੂੰ ਵੀ ਬਚ ਗਿਆ ਅੱਜ ਅਤੇ ਮੈਂ ਵੀ ਬਚ ਗਈ, ਸ਼ਾਇਦ ਪਰਮਾਤਮਾ ਨੇ ਆਪਣੇ ਵਾਸਤੇ ਅੱਜ ਕੁਛ ਚੰਗਾ ਹੀ ਸੋਚਿਆ ਹੋਣਾ ਹੈ, ਚੱਲ ਤੂੰ ਆ ਮੇਰੀ ਗੱਡੀ ਦੇ ਵਿੱਚ ਬੈਠ। ਤਾਂ ਉਹ ਬੜੀ ਮੁਸ਼ਕਿਲ ਦੇ ਨਾਲ ਗੱਡੀ ਦੇ ਵਿੱਚ ਜਦੋਂ ਬੈਠਾ ਤਾਂ ਉਹ ਆਪਣੇ ਘਰ ਲੈ ਕੇ ਗਈ। ਤਾਂ ਉਸਨੇ ਆਪਣੀ ਮਾਂ ਨੂੰ ਸਾਰੀ ਕਹਾਣੀ ਦੱਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਅੱਜ ਮੈਂ ਮਰਨ ਵਾਸਤੇ ਨਿਕਲੀ ਸੀ ਅਤੇ ਇਹ ਮਰਨ ਵਾਸਤੇ ਵੀ ਖੜ੍ਹਾ ਹੋ ਗਿਆ, ਅਤੇ ਪਰ ਇਹ ਵੀ ਨਹੀਂ ਮਰਿਆ ਅਤੇ ਮੈਂ ਵੀ ਨਹੀਂ ਮਰੀ, ਅਤੇ ਸ਼ਾਇਦ ਪਰਮਾਤਮਾ ਨੇ ਪਤਾ ਨਹੀਂ ਅੱਜ ਸਾਡੀ ਜ਼ਿੰਦਗੀ ਕਿਉਂ ਬਚਾ ਲਈ। ਤਾਂ ਉਸ ਦੀ ਮਾਂ ਨੇ ਕਿਹਾ ਕਿ ਜੋ ਵੀ ਕਰਦਾ ਹੈ ਪਰਮਾਤਮਾ ਬਹੁਤ ਵਧੀਆ ਕਰਦਾ ਹੈ, ਚੱਲ ਕੋਈ ਗੱਲ ਨਹੀਂ, ਤੂੰ ਇਹਨੂੰ ਲੈ ਆਈ ਹੈ ਤਾਂ। ਤਾਂ ਉਹ ਹੌਲੀ ਹੌਲੀ ਮਤਲਬ ਉਹਨਾਂ ਦੇ ਵਿੱਚ ਇੰਨੀ ਵਧੀਆ ਦੋਸਤੀ ਹੋ ਗਈ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਬਹੁਤ ਜ਼ਿਆਦਾ ਯਕੀਨ ਹੋ ਗਿਆ, ਇੱਕ ਦੂਜੇ ਦੇ ਉੱਪਰ ਬਹੁਤ ਜ਼ਿਆਦਾ ਵਿਸ਼ਵਾਸ ਹੋਣ ਲੱਗ ਗਿਆ। ਤਾਂ ਦੋਸਤੀ ਜਿਹੜੀ ਸੀਗੀ ਉਹ ਮਤਲਬ ਕਿ ਬਹੁਤ ਹੀ ਜ਼ਿਆਦਾ ਗਹਿਰੀ ਦੋਸਤੀ ਹੋ ਗਈ। ਤਾਂ ਉਸਨੇ ਇੱਕ ਦਿਨ ਕਿਹਾ ਕਿ ਬਈ ਅਗਰ ਤੂੰ ਦੋਸਤ ਬਣ ਕੇ ਰਹਿਣਾ ਚਾਹੁੰਦਾ ਹੈ ਤਾਂ ਵੀ ਠੀਕ ਹੈ, ਅਗਰ ਤੂੰ ਚਾਹੁੰਦਾ ਹੈ ਕਿ ਆਪਾਂ ਦੋਸਤੀ ਨੂੰ ਇੱਕ ਨਵਾਂ ਨਾਮ ਦੇ ਦਈਏ, ਇੱਕ ਨਵਾਂ ਰਿਸ਼ਤਾ ਦੇ ਦਈਏ, ਤਾਂ ਮੈਂ ਤਾਂ ਵੀ ਤਿਆਰ ਹਾਂ। ਤਾਂ ਉਹ ਕਹਿੰਦਾ ਕਿ ਮੈਂ ਕੁਛ ਸਮਝਿਆ ਨਹੀਂ ਕਿ ਤੂੰ ਕੀ ਕਹਿਣਾ ਚਾਹ ਰਹੀ ਹੈ। ਤਾਂ ਉਹ ਕਹਿਣ ਲੱਗੀ ਕਿ ਦੇਖ, ਤੂੰ ਵੀ ਇਕੱਲਾ ਹੈ ਅਤੇ ਮੈਂ ਵੀ ਇਕੱਲੀ ਹਾਂ, ਅਤੇ ਮੇਰੇ ਕੋਲ ਜ਼ਮੀਨ ਜਾਇਦਾਦ ਬਹੁਤ ਹੈ, ਪਰ ਉਹਨੂੰ ਸੰਭਾਲਣ ਵਾਲਾ ਕੋਈ ਨਹੀਂ ਹੈ, ਅਤੇ ਮੈਂ ਸੋਚਦੀ ਹਾਂ ਕਿ ਤੂੰ ਮੇਰੇ ਨਾਲ ਸ਼ਾਦੀ ਕਰ ਲੈ। ਤਾਂ ਉਸਨੇ ਕਿਹਾ ਕਿ ਮੈਨੂੰ ਇੱਕ ਦਿਨ ਸੋਚਣ ਵਾਸਤੇ ਦਿਓ। ਉਸਨੇ ਕਿਹਾ ਕੋਈ ਗੱਲ ਨਹੀਂ, ਤੂੰ ਇੱਕ ਦਿਨ ਨਹੀਂ, ਤੂੰ 10 ਦਿਨ ਲੈ ਲੈ, ਪਰ ਤੂੰ ਸੋਚ ਕੇ ਜਵਾਬ ਦੇ ਦੇ। ਤਾਂ ਉਹ ਅਗਲੇ ਦਿਨ ਸਵੇਰੇ ਉੱਠ ਕੇ ਆਇਆ ਤਾਂ ਉਸਨੇ ਕਿਹਾ ਕਿ ਤੁਸੀਂ ਮੈਨੂੰ ਕੱਲ੍ਹ ਜਿਹੜੀ ਗੱਲ ਕਹੀ ਸੀ, ਮੈਂ ਉਹਦੇ ਵਾਸਤੇ ਤਿਆਰ ਹਾਂ, ਪਰ ਇਹ ਨਾ ਹੋਏ ਕਿ ਤੁਸੀਂ ਕੱਲ੍ਹ ਨੂੰ ਮੈਨੂੰ ਆਪਣੇ ਘਰੋਂ ਕੱਢ ਦਿਓ ਅਤੇ ਮੈਂ ਕਿਸੇ ਜੋਗਾ ਵੀ ਨਾ ਰਹਾਂ। ਤਾਂ ਉਸਨੇ ਕਿਹਾ ਕਿ ਨਹੀਂ, ਐਸਾ ਕੁਛ ਨਹੀਂ ਹੋਏਗਾ, ਮੈਂ ਤੈਨੂੰ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਘਰ ਦੇ ਵਿੱਚ, ਮੈਂ ਹਰ ਜਗ੍ਹਾ ਤੈਨੂੰ ਆਪਣੇ ਥਾਂ ਦੇਵਾਂਗੀ, ਮੈਂ ਤੈਨੂੰ ਕਦੇ ਵੀ ਆਪਣੇ ਘਰ ਤੋਂ ਬਾਹਰ ਨਹੀਂ ਕੱਢਾਂਗੀ, ਆਪਣੇ ਦਿਲ 'ਚੋਂ ਬਾਹਰ ਨਹੀਂ ਕੱਢਾਂਗੀ।
ਤਾਂ ਹੌਲੀ ਹੌਲੀ ਉਸਨੇ ਜਦੋਂ ਵਿਆਹ ਵੀ ਕਰ ਲਿਆ, ਤਾਂ ਉਹਦਾ ਜਿਹੜਾ ਪੈਰ ਖਰਾਬ ਸੀ, ਤਾਂ ਉਸਨੇ ਉਸਨੂੰ ਕਿਹਾ ਕਿ ਆਪਾਂ ਇੱਕ ਕਿਸੇ ਅੱਛੇ ਵਧੀਆ ਡਾਕਟਰ ਦੇ ਕੋਲ ਜਾਵਾਂਗੇ ਅਤੇ ਹੋ ਸਕਦਾ ਹੈ ਕਿ ਤੁਹਾਡਾ ਪੈਰ ਜਿਹੜਾ ਹੈ ਇਹ ਠੀਕ ਹੋ ਜਾਏ। ਤਾਂ ਉਹ ਕਹਿਣ ਲੱਗਾ ਕਿ ਡਾਕਟਰ ਨੇ ਜਵਾਬ ਦੇ ਦਿੱਤਾ ਸੀਗਾ ਕਿ ਇਹ ਪੈਰ ਠੀਕ ਨਹੀਂ ਹੋ ਸਕਦਾ। ਤਾਂ ਉਸਨੇ ਕਿਹਾ, ਕੋਈ ਗੱਲ ਨਹੀਂ, ਆਪਾਂ ਇੱਕ ਕੋਸ਼ਿਸ਼ ਹੋਰ ਕਰਕੇ ਦੇਖ ਲੈਂਦੇ ਹਾਂ। ਤਾਂ ਉਸਨੇ ਬਹੁਤ ਜ਼ਿਆਦਾ ਮਤਲਬ ਕਿ ਮਿਹਨਤ ਕੀਤੀ, ਡਾਕਟਰਾਂ ਦੇ ਕੋਲ ਤਾਂ ਲੈ ਕੇ ਗਈ ਹੀ। ਤਾਂ ਡਾਕਟਰਾਂ ਨੇ ਕਿਹਾ ਕਿ ਹਾਂ, ਪੈਰ ਠੀਕ ਹੋ ਸਕਦਾ ਹੈ, ਤਾਂ ਇਹਦੇ ਪੈਰ ਦੀ ਬਹੁਤ ਜ਼ਿਆਦਾ ਮਾਲਿਸ਼ ਕਰਨੀ ਪਏਗੀ। ਜਿਸ ਲੜਕੀ ਦੇ ਘਰ ਨੌਕਰ ਚਾਕਰ ਸੀ, ਸਭ ਕੁਛ ਸੀ, ਫਿਰ ਵੀ ਉਸ ਲੜਕੀ ਨੇ ਪ੍ਰਤਾਪ ਦੀ ਇੰਨੀ ਜ਼ਿਆਦਾ ਸੇਵਾ ਕੀਤੀ ਕਿ ਡਾਕਟਰ ਦੇ ਕੋਲ ਵੀ ਲੈ ਕੇ ਜਾਣਾ, ਫਿਰ ਉਹਨੂੰ ਰੋਜ਼ ਉਹਦੇ ਪੈਰ 'ਤੇ ਮਾਲਿਸ਼ ਕਰਨੀ। ਤਾਂ ਇੱਕ ਦਿਨ ਐਸਾ ਆ ਗਿਆ ਕਿ ਪ੍ਰਤਾਪ ਵਿਸਾਖੀਆਂ 'ਤੇ ਚੱਲਦਾ ਸੀਗਾ, ਤਾਂ ਉਹ ਵਿਸਾਖੀਆਂ ਉਹਦੀਆਂ ਛੁੱਟ ਗਈਆਂ। ਥੋੜ੍ਹਾ ਜਿਹਾ ਉਹ ਪੈਰ ਤੋਂ ਲੰਗੜਾਉਂਦਾ ਰਿਹਾ, ਲੇਕਿਨ ਉਹ ਵਧੀਆ ਇੱਕ ਦਿਨ ਚੱਲਣ ਲੱਗ ਗਿਆ। ਤਾਂ ਜਦੋਂ ਉਹ ਵਧੀਆ ਚੱਲਣ ਲੱਗ ਗਿਆ, ਥੋੜ੍ਹਾ ਜਿਹਾ ਪੈਰ ਤੋਂ ਲੰਗੜਾ ਕੇ ਚੱਲ ਰਿਹਾ ਸੀ, ਪਰ ਉਹ ਇੱਕ ਸਹਾਰੇ ਤੋਂ ਬਗੈਰ ਉਹਨੇ ਚੱਲਣਾ ਸ਼ੁਰੂ ਕਰ ਦਿੱਤਾ। ਤਾਂ ਇਹ ਦੇਖ ਕੇ ਪ੍ਰਤਾਪ ਦੇ ਘਰ ਦੀ ਜਿਹੜੀ ਸੀਗੀ ਲੜਕੀ, ਉਹ ਬਹੁਤ ਹੀ ਜ਼ਿਆਦਾ ਖੁਸ਼ ਹੋਈ ਕਿ ਪ੍ਰਤਾਪ, ਹੁਣ ਤੂੰ ਬਹੁਤ ਅੱਛੀ ਤਰ੍ਹਾਂ ਦੇ ਨਾਲ ਚੱਲਦਾ ਹੈ। ਤਾਂ ਉਸ ਨੇ ਆਪਣੀ ਕੰਪਨੀ ਦੇ ਵਿੱਚ ਉਹਨੂੰ ਆਪਣੇ ਨਾਲ ਬਰਾਬਰ ਦਾ ਪਾਰਟਨਰ ਜਿਹੜਾ ਸੀਗਾ ਬਣਾ ਲਿਆ ਅਤੇ ਉਹਨੇ ਕਿਹਾ ਕਿ ਤੂੰ ਇੱਥੇ ਬੈਠ ਕੇ ਜੋ ਵੀ ਫੈਸਲੇ ਕਰੇਗਾ ਮੇਰੇ ਨਾਲ, ਮੈਂ ਤੇਰੇ ਨਾਲ ਹਾਂ ਅਤੇ ਤੂੰ ਮੇਰੇ ਨਾਲ ਬੈਠੇਗਾ ਅਤੇ ਬਰਾਬਰ ਦਾ ਤੇਰਾ ਇਹਦੇ ਵਿੱਚ ਹਿੱਸਾ ਹੈ, ਯਾਨੀ ਕਿ ਆਪਾਂ ਦੋਨੋਂ ਹਸਬੈਂਡ ਵਾਈਫ ਹਾਂ ਅਤੇ ਇਹ ਆਪਣਾ ਬਿਜ਼ਨਸ ਹੈ, ਇਹ ਆਪਣਾ ਕੰਮ ਹੈ, ਤੂੰ ਜੋ ਚਾਹੇ, ਜਿਸ ਤਰ੍ਹਾਂ ਵੀ ਚਾਹੇ, ਤੂੰ ਡਿਸੀਜ਼ਨ ਲੈ ਸਕਦਾ ਹੈ। ਤਾਂ ਉਸਨੇ ਕਿਹਾ ਕਿ ਬਿਲਕੁਲ ਠੀਕ ਹੈ, ਮੈਂ ਇਸ ਕੰਮ ਨੂੰ ਇਸ ਤੋਂ ਵੀ ਉੱਚਾ ਲੈ ਕੇ ਜਾਵਾਂਗਾ। ਤਦ ਪ੍ਰਤਾਪ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਅਤੇ ਕੰਮ ਨੂੰ ਹੋਰ ਉਚਾਈਆਂ ਤੱਕ ਲੈ ਗਿਆ। ਮਤਲਬ ਕਿ ਇੰਨੀ ਉਚਾਈਆਂ ਤੱਕ ਲੈ ਗਿਆ ਕਿ ਹਮੇਸ਼ਾ ਮਤਲਬ ਕਿ ਕੋਈ ਵੀ ਗੱਲ ਹੁੰਦੀ ਤਾਂ ਪ੍ਰਤਾਪ ਦਾ ਨਾਮ ਹੀ ਸਾਹਮਣੇ ਆਉਂਦਾ ਕਿ ਪ੍ਰਤਾਪ ਦੀ ਕੰਪਨੀ, ਪ੍ਰਤਾਪ ਦੀ ਇੰਝ, ਪ੍ਰਤਾਪ ਦਾ ਉਹ, ਪ੍ਰਤਾਪ ਦਾ, ਹਮੇਸ਼ਾ ਪ੍ਰਤਾਪ ਪ੍ਰਤਾਪ ਹੋ ਗਈ ਸੀ। ਤਾਂ ਕੁਦਰਤ ਦਾ ਕਰਿਸ਼ਮਾ ਦੇਖੋ ਕਿ ਕੁਛ ਟਾਈਮ ਬਾਅਦ ਜਦੋਂ ਪ੍ਰਤਾਪ ਇੰਨੀਆਂ ਵੱਡੀਆਂ ਬੁਲੰਦੀਆਂ 'ਤੇ ਪਹੁੰਚ ਗਿਆ, ਤਾਂ ਪ੍ਰਤਾਪ ਦਾ ਉਹ ਭਰਾ ਜਿਸ ਨੇ ਉਹਦੀ ਸਰਕਾਰੀ ਨੌਕਰੀ ਲਈ, ਉਹਦੇ 'ਤੇ ਇਲਜ਼ਾਮ ਲਗਾ ਕੇ ਉਹਨੂੰ ਘਰੋਂ ਬਾਹਰ ਕੱਢ ਦਿੱਤਾ, ਬਾਰਿਸ਼ ਦੇ ਵਿੱਚ ਮਰਨ ਵਾਸਤੇ ਛੱਡ ਦਿੱਤਾ। ਤਾਂ ਉਸਨੇ ਕਿਸੇ ਤਰ੍ਹਾਂ, ਪਤਾ ਨਹੀਂ ਉਹਦੀ ਜ਼ਿੰਦਗੀ ਦੇ ਵਿੱਚ ਐਸਾ ਕੀ ਆਇਆ ਕਿ ਉਹਦੀ ਸਰਕਾਰੀ ਨੌਕਰੀ ਛੁੱਟ ਗਈ, ਤਾਂ ਉਹਦੇ ਘਰ ਦੇ ਵਿੱਚ ਗੁਜ਼ਾਰਾ ਹੋਣਾ ਬਹੁਤ ਮੁਸ਼ਕਿਲ ਹੋ ਗਿਆ ਸੀ। ਤਾਂ ਉਹ ਨੌਕਰੀ ਕਰਨ ਦੇ ਲਈ, ਨੌਕਰੀ ਮੰਗਣ ਦੇ ਲਈ ਉਸਦੇ ਦਫ਼ਤਰ ਦੇ ਵਿੱਚ ਆਇਆ ਅਤੇ ਉਸਦੇ ਭਰਾ ਨੂੰ ਨਹੀਂ ਪਤਾ ਸੀਗਾ ਕਿ ਪ੍ਰਤਾਪ ਇਸ ਟਾਈਮ 'ਤੇ ਇਸ ਕੰਪਨੀ ਦਾ ਮਾਲਕ ਹੈ। ਤਾਂ ਜਦ ਪ੍ਰਤਾਪ ਉੱਥੇ ਇੰਟਰਵਿਊ ਦੇਣ ਵਾਸਤੇ ਬੈਠਾ ਸੀ, ਸੌਰੀ, ਪ੍ਰਤਾਪ ਦਾ ਭਰਾ ਜਦੋਂ ਇੰਟਰਵਿਊ ਦੇਣ ਵਾਸਤੇ ਬੈਠਾ ਸੀ, ਤਾਂ ਪ੍ਰਤਾਪ ਉੱਥੋਂ ਦੀ ਲੰਘਦਾ ਹੈ, ਤਾਂ ਪ੍ਰਤਾਪ ਦਾ ਭਰਾ ਦੇਖ ਕੇ ਇੱਕਦਮ ਹੈਰਾਨ ਹੋ ਜਾਂਦਾ ਹੈ ਕਿ ਇਹ ਇੱਥੇ ਕੀ ਕਰ ਰਿਹਾ ਹੈ ਔਰ ਇਹ ਇੱਕਦਮ ਬਿਲਕੁਲ ਸਿੱਧਾ ਕਿਵੇਂ ਚੱਲ ਰਿਹਾ ਹੈ, ਕਿਉਂਕਿ ਇਹਦਾ ਪੈਰ ਤਾਂ ਬਿਲਕੁਲ ਖਰਾਬ ਹੋ ਚੁੱਕਾ ਸੀ। ਤਾਂ ਉਹ ਹੈਰਾਨ ਹੋ ਗਿਆ। ਤਾਂ ਉਹ ਪ੍ਰਤਾਪ ਦੇ ਕੋਲ ਜਾਣ ਲੱਗਾ, ਤਾਂ ਪ੍ਰਤਾਪ ਨੇ ਫਟਾਫਟ ਆਪਣੇ ਕਦਮ ਤੇਜ਼ ਕਰਕੇ ਆਪਣੇ ਕੈਬਿਨ ਦੇ ਅੰਦਰ, ਯਾਨੀ ਕਿ ਆਪਣੇ ਆਫਿਸ ਦੇ ਅੰਦਰ ਚਲਾ ਗਿਆ। ਤਾਂ ਜਦੋਂ ਉਹ ਆਪਣੇ ਆਫਿਸ ਦੇ ਅੰਦਰ ਜਾ ਕੇ ਬੈਠ ਗਿਆ, ਤਾਂ ਉੱਥੇ ਇੰਟਰਵਿਊ ਚੱਲ ਰਹੇ ਸੀਗੇ। ਤਾਂ ਪ੍ਰਤਾਪ ਵੀ ਕੋਲ ਬੈਠਾ ਹੋਇਆ ਸੀਗਾ ਔਰ ਇੰਟਰਵਿਊ ਲੈਣ ਵਾਲੇ ਹੋਰ ਲੋਕ ਸੀਗੇ। ਪ੍ਰਤਾਪ ਸਿਰਫ ਉੱਥੇ ਬੈਠਾ ਹੋਇਆ ਦੇਖ ਰਿਹਾ ਸੀਗਾ, ਇੰਟਰਵਿਊ ਲੈਣ ਵਾਲੇ ਹੋਰ ਲੋਕ ਸੀ। ਤਾਂ ਜਦੋਂ ਸਾਰਿਆਂ ਦੇ ਇੰਟਰਵਿਊ ਹੋ ਗਏ, ਉਹਦੇ ਭਰਾ ਦਾ ਵੀ ਇੰਟਰਵਿਊ ਹੋ ਗਿਆ, ਤੇ ਉਹਨਾਂ ਨੇ ਕਿਹਾ ਕਿ ਤੁਸੀਂ ਬਾਹਰ ਵੇਟ ਕਰੋ, ਤੁਹਾਨੂੰ ਹੁਣੇ ਜਵਾਬ ਦੇ ਦਿੱਤਾ ਜਾਏਗਾ। ਤਾਂ ਉਹਦੇ ਵਿੱਚ ਪ੍ਰਤਾਪ ਦਾ ਭਰਾ ਜਿਹੜਾ ਸੀਗਾ, ਉਹ ਸਿਲੈਕਟ ਨਹੀਂ ਹੋਇਆ। ਤਾਂ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਤੁਹਾਡੀ ਜਗ੍ਹਾ ਕਿਸੇ ਅਸੀਂ ਹੋਰ ਨੂੰ ਰੱਖ ਲਿਆ ਹੈ, ਤੁਹਾਡੀ ਕਾਬਲੀਅਤ ਇੰਨੀ ਨਹੀਂ ਹੈ ਕਿ ਤੁਹਾਨੂੰ ਇਹ ਪੋਸਟ ਦਿੱਤੀ ਜਾਏ। ਤਾਂ ਉਸ ਤੋਂ ਬਾਅਦ ਜਦੋਂ ਪ੍ਰਤਾਪ ਆਫਿਸ ਦੇ ਵਿੱਚੋਂ ਬਾਹਰ ਨਿਕਲ ਕੇ ਜਾਣ ਲੱਗਾ, ਤਾਂ ਪ੍ਰਤਾਪ ਦਾ ਭਰਾ ਆਫਿਸ ਦੇ ਬਾਹਰ ਖੜ੍ਹਾ ਸੀ। ਤਾਂ ਉਹ ਕਹਿਣ ਲੱਗਾ ਕਿ ਤੂੰ ਮੈਨੂੰ ਜਾਣ ਬੁੱਝ ਕੇ ਨੌਕਰੀ ਨਹੀਂ ਦਿੱਤੀ ਹੈ, ਤੂੰ ਇੰਨੀ ਵੱਡੀ ਕੰਪਨੀ ਦਾ ਮਾਲਕ ਕਿਵੇਂ ਬਣ ਗਿਆ? ਤਾਂ ਉਸਨੇ ਕਿਹਾ ਕਿ ਮੈਂ ਇਸ ਇੰਨੀ ਵੱਡੀ ਕੰਪਨੀ ਦਾ ਮਾਲਕ ਕਿਵੇਂ ਬਣ ਗਿਆ, ਇਹ ਮੈਨੂੰ ਉਸ ਪਰਮਾਤਮਾ ਨੇ ਆਪ ਬਣਾਇਆ ਹੈ। ਤੁਸੀਂ ਤਾਂ ਉਸ ਰਾਤ ਪੂਰੇ ਪਰਿਵਾਰ ਨੇ ਮੈਨੂੰ ਮਰਨ ਵਾਸਤੇ ਛੱਡ ਦਿੱਤਾ ਸੀਗਾ, ਪਰ ਚਲੋ ਕਿਸੇ ਦੀ ਦਿਲ ਦੇ ਵਿੱਚ ਰਹਿਮ ਆ ਗਿਆ ਔਰ ਅੱਜ ਮੈਂ ਜਿੰਦਾ ਵੀ ਹਾਂ ਔਰ ਸਹੀ ਸਲਾਮਤ ਆਪਣੇ ਪੈਰਾਂ 'ਤੇ ਵੀ ਚੱਲ ਰਿਹਾ ਵਾਂ ਅਤੇ ਅੱਜ ਮੈਂ ਕੰਪਨੀਆਂ ਦਾ ਮਾਲਕ ਵੀ ਬਣ ਗਿਆ ਹਾਂ, ਪਰ ਤੁਹਾਨੂੰ ਉਸ ਦਿਨ ਤਰਸ ਨਹੀਂ ਆਇਆ ਸੀ। ਤਾਂ ਉਹ ਕਹਿਣ ਲੱਗਾ ਕਿ ਤੇਰੇ ਕੋਲੇ ਹੁਣ ਸਭ ਕੁਛ ਹੈ, ਤੂੰ ਮੈਨੂੰ ਇੱਕ ਨੌਕਰੀ ਤਾਂ ਦੇ ਹੀ ਸਕਦਾ ਹੈ। ਤਾਂ ਪ੍ਰਤਾਪ ਨੇ ਕਿਹਾ ਕਿ ਬਿਲਕੁਲ ਮੈਂ ਇਹ ਨਹੀਂ ਕਰ ਸਕਦਾ, ਮੈਂ ਤੈਨੂੰ ਨੌਕਰੀ ਨਹੀਂ ਦੇ ਸਕਦਾ, ਤੂੰ ਨੌਕਰੀ ਦੇ ਕਾਬਲ ਨਹੀਂ ਹੈ ਅਤੇ ਮੈਂ ਤੈਨੂੰ ਨੌਕਰੀ ਨਹੀਂ ਦੇ ਸਕਦਾ, ਕਿਉਂਕਿ ਤੁਸੀਂ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ ਸੀ, ਤਾਂ ਇਸ ਕਰਕੇ ਮੇਰੇ ਦਿਲ ਦੇ ਅੰਦਰ ਕੋਈ ਦਇਆ ਨਹੀਂ ਰਹਿ ਗਈ। ਤਾਂ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਦਾ ਹੈ ਕਿ ਆਪਾਂ ਕਹਿ ਦਿੰਦੇ ਹਾਂ ਕਿ ਪਰਮਾਤਮਾ ਜੋ ਕਰਦਾ ਹੈ ਚੰਗਾ ਕਰਦਾ ਹੈ, ਬਹੁਤ ਵਧੀਆ ਗੱਲ ਹੈ, ਪਰਮਾਤਮਾ ਜੋ ਕਰਦਾ ਹੈ ਉਹ ਚੰਗਾ ਕਰਦਾ ਹੈ। ਪਰ ਅਸੀਂ ਕਿਸੇ ਦੇ ਨਾਲ ਜਦੋਂ ਅਸੀਂ ਗਲਤ ਕਰਦੇ ਹਾਂ, ਤਾਂ ਸਾਡੀਆਂ ਕਰਨੀਆਂ ਭਰਨੀਆਂ ਵੀ ਇੱਥੇ ਹੀ ਪਰਮਾਤਮਾ ਸਾਨੂੰ ਦੇ ਦਿੰਦਾ ਹੈ। ਅਸੀਂ ਕਹਿੰਦੇ ਹਾਂ ਕਿ ਅੱਗੇ ਜਾ ਕੇ ਆਪੇ ਨਰਕ ਭੋਗੇਗਾ, ਨਹੀਂ, ਨਰਕ ਸਵਰਗ ਇਸੇ ਦੁਨੀਆ ਦੇ ਉੱਤੇ ਹੀ ਮਿਲ ਜਾਂਦਾ ਹੈ। ਕਈਆਂ ਨੂੰ ਬਹੁਤ ਜਲਦੀ ਮਿਲ ਜਾਂਦਾ ਹੈ ਅਤੇ ਕਈਆਂ ਨੂੰ ਅਗਲੇ ਜਨਮ ਵੀ ਜਾ ਕੇ ਮਿਲਦਾ ਹੈ, ਅਤੇ ਕਈਆਂ ਦੀਆਂ ਗਲਤੀਆਂ ਇੰਨੀਆਂ ਵੱਡੀਆਂ ਹੁੰਦੀਆਂ ਨੇ ਕਿ ਇਸ ਜ਼ਿੰਦਗੀ ਦੇ ਵਿੱਚ ਵੀ ਨਰਕ ਭੋਗਦੇ ਰਹਿੰਦੇ ਨੇ ਅਤੇ ਅਗਲੇ ਜਨਮ ਦੇ ਵਿੱਚ ਵੀ ਨਰਕ ਹੀ ਉਹਨਾਂ ਨੂੰ ਮਿਲਦਾ ਹੈ।
ਸੋ ਸਾਨੂੰ ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ, ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਕਿਸੇ ਦਾ ਦਿਲ ਨਾ ਦੁਖਾਈਏ, ਕਿਸੇ ਦੇ ਉੱਪਰ ਝੂਠਾ ਇਲਜ਼ਾਮ ਨਾ ਲਗਾਈਏ। ਅਗਰ ਕੋਈ ਬੱਚਾ ਅਗਰ ਯਤੀਮ ਹੋ ਜਾਂਦਾ ਹੈ, ਤਾਂ ਉਸ ਬੱਚੇ ਨੂੰ ਮਾਂ ਬਣ ਕੇ ਪਾਲਣਾ ਚਾਹੀਦਾ ਹੈ, ਸੌਤੇਲੀ ਮਾਂ ਬਣ ਕੇ ਨਹੀਂ ਪਾਲਣਾ ਚਾਹੀਦਾ, ਧੋਖਾ ਨਹੀਂ ਕਰਨਾ ਚਾਹੀਦਾ ਉਸ ਬੱਚੇ ਦੇ ਨਾਲ, ਕਿਉਂਕਿ ਉਸ ਬੱਚੇ ਦੀ ਜ਼ਿੰਦਗੀ ਦੀਆਂ ਜਦੋਂ ਆਸਾਂ ਟੁੱਟ ਜਾਂਦੀਆਂ ਨੇ ਤਾਂ ਕਿਤੇ ਨਾ ਕਿਤੇ ਰੱਬ ਉਹਦਾ ਸਹਾਰਾ ਬਣ ਜਾਂਦਾ ਹੈ, ਪਰ ਉਸ ਮਾਂ ਨੂੰ ਉਸ ਧੋਖੇ ਦੀ ਸਜ਼ਾ ਜ਼ਰੂਰ ਮਿਲਦੀ ਹੈ, ਉਸ ਪਰਿਵਾਰ ਨੂੰ, ਉਸ ਭੈਣਾਂ ਭਰਾਵਾਂ ਨੂੰ ਉਸ ਧੋਖੇ ਦੀ ਸਜ਼ਾ ਜ਼ਰੂਰ ਮਿਲਦੀ ਹੈ। ਸੋ ਸਾਨੂੰ ਸਾਰਿਆਂ ਨੂੰ ਇਸ ਕਹਾਣੀ 'ਤੇ ਸੋਚ ਵਿਚਾਰ ਜ਼ਰੂਰ ਕਰਨੀ ਚਾਹੀਦੀ ਹੈ ਕਿ ਪ੍ਰਤਾਪ ਨੇ ਆਪਣੇ ਭਰਾ ਦੇ ਨਾਲ ਸਹੀ ਕੀਤਾ ਜਾਂ ਗਲਤ ਕੀਤਾ। ਤੁਹਾਡੇ ਇਸ ਕਹਾਣੀ ਦੇ ਉੱਪਰ ਕੀ ਵਿਚਾਰ ਹਨ? ਪਲੀਜ਼ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੁਹਾਨੂੰ ਇਹ ਮੇਰੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਇਸ ਦੇ ਬਾਰੇ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਮੈਂ ਤੁਹਾਡੇ ਵਾਸਤੇ ਹਮੇਸ਼ਾ ਵਧੀਆ ਤੋਂ ਵਧੀਆ ਕਹਾਣੀ ਲੈ ਕੇ ਆਉਣ ਦੀ ਕੋਸ਼ਿਸ਼ ਕਰਦੀ ਹਾਂ ਔਰ ਵਧੀਆ ਤੋਂ ਵਧੀਆ ਕਹਾਣੀ ਲੈ ਕੇ ਆਉਂਦੀ ਰਵਾਂਗੀ, ਤਾਂ ਕਿ ਜਿਹੜੀ ਵੀ ਕਹਾਣੀ ਹੈ ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕੋ, ਤੁਹਾਨੂੰ ਕੰਨ ਦੇ ਵਿੱਚ ਈਅਰਫੋਨ ਲਗਾ ਕੇ ਨਾ ਸੁਣਨੇ ਪੈਣ, ਫੈਮਿਲੀ ਦੇ ਵਿੱਚ ਬੈਠ ਕੇ ਤੁਸੀਂ ਹਰ ਇੱਕ ਕਹਾਣੀ ਨੂੰ ਸੁਣ ਸਕੋ। ਤੁਹਾਡਾ ਸਾਰਿਆਂ ਦਾ ਮੇਰੀਆਂ ਕਹਾਣੀਆਂ ਨੂੰ, ਮੇਰੀਆਂ ਰੋਜ਼ ਨਵੀਆਂ ਚਰਚਾਵਾਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਿਹਾ ਹੈ ਅਤੇ ਮੈਂ ਉਮੀਦ ਕਰਦੀ ਹਾਂ ਕਿ ਅੱਗੇ ਵੀ ਤੁਸੀਂ ਮੈਨੂੰ ਸਾਰੇ ਇਵੇਂ ਹੀ ਸਪੋਰਟ ਕਰਦੇ ਰਹੋਗੇ। ਅਤੇ ਮੈਨੂੰ ਤੁਸੀਂ ਦਿਓ ਇਜਾਜ਼ਤ। ਤੁਸੀਂ ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਮਿਲਦੇ ਹਾਂ ਅੱਗੇ ਇੱਕ ਹੋਰ ਨਵੀਂ ਕਹਾਣੀ ਲੈ ਕੇ, ਤਦ ਤੱਕ ਤੁਸੀਂ ਮੈਨੂੰ ਦਿਓ ਇਜਾਜ਼ਤ। ਧੰਨਵਾਦ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ।